ਚੱਲਿਆ ਕਬੱਡੀਆਂ ਪਾਉਣ ਲੋਕੋ, ਪਰ ਦਾਰਾਪੁਰੀਆ, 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 ਇਹ ਕਹਿੰਦੇ ਫਾਟਕ ਬੰਦ ਕਰਦਾ, ਵੱਡੇ ਵੱਡੇ ਰੋਕਦਾ ਦਾਰਾਪੁਰੀਆ।
ਭਾਈ ਕਰਦਾ ਕੋਸ਼ਿਸ਼ ਪਾਸੇ ਅੰਮ੍ਰਿਤ ਧਨੌਰੀ ਤੇ ਵਰਿਆਂ ਵਾਲਾ ਤਾੜੀਆਂ, ਤਾੜੀਆਂ, ਤਾੜੀਆਂ।
ਚਾਰ ਜਾਫੀ ਤਿਆਰ, ਚਾਰਾਂ ਦੇ ਵਿੱਚੋਂ ਕੌਣ? ਹੈਰੀ ਰੋਕਣਾ ਤੇ ਇਹਨੂੰ ਰੋਕ, ਹੈਰੀ ਫੜਨਾ ਤੇ ਇਹਨੂੰ ਫੜ, ਪਰ ਪਟਾਕੇ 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 ਪਟਾਕੇ, ਬੱਲੇ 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 ਬੱਲੇ, ਫੜਨਾ ਤੇ ਇਹਨੂੰ ਫੜ। ਚਾਰਾਂ ਚੋਂ ਕੌਣ ਜੱਫਾ ਲਾਊ ਮੇਰੇ ਮਿੱਤਰੋ? ਚਾਰਾਂ ਦੀ ਕੀ ਪਲੈਨਿੰਗ? ਪਰ ਆ ਕਹਿੰਦੇ ਬਾਈ ਮੋਟਰਸਾਈਕਲਾਂ ਦਾ ਜੇਤੂ ਮੇਰੇ ਮਿੱਤਰੋ। ਇਹ ਕਹਿਣਾ ਹੁੰਦਾ, ਪਰਮਾਤਮਾ ਤੁਹਾਨੂੰ ਸਾਡੀ ਉਮਰਾਂ ਵੀ ਲਾਵੇ, ਕਬੱਡੀ ਨੂੰ ਬਹੁਤ ਕੁਝ ਦਿੱਤਾ, ਕਬੱਡੀ ਨੂੰ ਸਾਂਭੀ ਬੈਠੇ ਹੋ, ਬਹੁਤ ਬਹੁਤ ਸਤਿਕਾਰ ਹੈ। ਇਧਰ ਪੈਂਦੀ ਰੇਡ ਕਾਲੂ, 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 ਕਾਲੂ ਵੇਰਿਆ ਫਿਰਦਾ। ਵੇੜ ਗੇੜ ਕਹਿੰਦੇ ਗੁੱਟ ਫੜ ਟਾਈਗਰ ਆਵੇ, ਕੈਂਚੀ ਜਦੋਂ ਲਾਉਣੀ ਹੈ ਸੋਨੂੰ ਜੰਪ ਐਟਮਾਂ ਨੇ ਕਬੱਡੀ ਜਦੋਂ ਪਾਉਣੀ ਹੈ। ਬੜਾ ਤਕੜਾ ਮੁਕਾਬਲਾ ਖੇਡ ਮੈਦਾਨ ਦੇ ਵਿੱਚ ਖੇਡਿਆ ਜਾਵੇਗਾ। ਜਿੰਨੇ ਵੀ ਬਜ਼ੁਰਗ ਸਾਹਿਬਾਨ ਸਾਡੇ ਇਸ ਖੇਡ ਮੇਲੇ ਤੇ ਪੁੱਜੇ ਆ, ਸਾਰਿਆਂ ਦਾ ਧੰਨਵਾਦ ਹੈ। ਆਓ ਸਾਹਮਣੇ ਪਹਿਲੀ ਪੈ ਗਈ ਹੈ।
ਲਓ ਖੇਡ ਦੇ ਮੈਦਾਨ ਦੇ ਵਿੱਚ ਪਹਿਲੀ ਕਬੱਡੀ ਪੈ ਗਈ ਆ। ਥਰਾਜ ਪਿੰਡਾ ਮੁੰਡੇ ਦਾ, ਕੋਟਲਾ ਰਾਏ ਕਾ ਸੰਗਤਪੁਰੇ ਦੇ ਲਾਗੇ ਕਰਕੇ ਥਰਾਜ ਦਾ ਸਿੰਮਾ ਕਹਿੰਦੇ ਔਰ ਵੇਖਦੇ ਵੀ ਡੇਢ ਅੰਕ ਦੇ ਵਾਧੇ ਕਰ ਗਿਆ। ਕਿਉਂਕਿ ਜੇ ਆਹ ਕੁਝ ਕਰਨਾ ਤਾਂ ਪਲੇਅਰਾਂ ਨੂੰ ਬੇਨਤੀ ਥੋੜਾ ਟਾਈਮ ਨਾ ਲਿਆ ਕਰੀਏ। ਇੱਕ ਪਲੇਅਰ ਨੂੰ ਵੀਹ ਵੀਹ ਵਾਜਾਂ ਦੇ ਕੇ ਅਸੀਂ ਸਾਡਿਆਂ ਦੇ ਫਿਰ ਗਰਾਊਂਡ ਦੇ ਵਿੱਚ ਆਹ ਕੁਝ ਉਧਰ ਕੌਡੀ ਪੈ ਗਈ ਤੇ ਪਲੇਅਰ ਹਜੇ ਰੇਡਰ ਚੈੱਕ ਕਰੀ ਜਾਂਦੇ ਆਏ ਦਾ ਭਰਾ ਹੋ ਤੁਸੀਂ, ਸਤਿਕਾਰ ਹੈ ਤੁਹਾਡਾ, ਵੀਰ ਉਹ ਬਣਿਆ ਤੁਸੀਂ, ਪਰ ਥੋੜਾ ਜਿਹਾ ਪਹਿਲੀ ਰੇਡ ਪਾਉਣ ਲਈ ਜਾਂਗਲੀ ਪਿੰਡਾ ਭੋਲੇ ਦਾ ਹਰਿਆਣੇ ਦਾ ਖਿਡਾਰੀ ਆ ਜੱਟਾ ਮੈਂਬਰ ਕੋਕਰੀ ਵਾਲਾ, ਜਿਹੜੇ ਪਲੇਅਰ ਨੇ ਸੱਤ ਵਜੇ ਉਹਦੇ ਲਈ ਇੱਕ ਹਜ਼ਾਰ ਦੀ ਹੈਲਪ ਕੋਈ ਨਹੀਂ ਕਰਦਾ। ਹੁਣ ਸੈਂਟਰ ਵੇਖਦੇ ਵੀ ਪਰਲੀ ਕਮੀ ਕਾਲੂ ਆ, ਨਾਲ ਦਾਰਾਪੁਰ ਦਾ ਹੈਰੀ ਆ, ਉਰਲੀ ਕਮੀ ਮਾਰਿਆ ਤਾਰ ਰੈਸਲੇ ਨੂੰ ਭਾਈ ਤੇ ਵਰੇ ਪਿੰਡਾਂ ਉਹਨਾਂ ਨੇ ਸੁੱਖੇ ਦਾ ਇਲਾਕਾ ਤੇ ਵਰਿਆਂ ਵਾਲਾ ਸੱਤੂ ਕਹਿੰਦੇ ਪਰ ਆਹ ਨੌਜਵਾਨ ਟੌਪ ਟੌਪ ਦੇ ਜੱਫੇ ਲਾ ਰਿਹਾ। ਫਰਾਜ ਵਾਲਾ ਕਾਲੂ ਕੋਸ਼ਿਸ਼ ਕਰਦਾ, ਜਾਂਗਲੀ ਦਾ ਭੋਲਾ ਨੰਬਰ ਜੋੜ ਗਿਆ। ਜਿਹੜਾ ਹੁਣ ਕਬੱਡੀ ਪਾਉਣ ਤਿਆਰ ਹੈ ਲੋਹਗੜ੍ਹ ਪਿੰਡ ਹੈ ਔਰ ਕਪੂਰੇ ਵਾਲੇ ਕਰੇ ਮੈਕਸੀ ਉਹਨਾਂ ਨੇ, ਸੰਦੀਪ ਉਹਨਾਂ ਨੇ, ਟੇਬਲ ਟੇਰੀ ਆਸਟ੍ਰੇਲੀਆ ਨੇ, ਭਾਈ ਭੋਲੇ ਸੰਧੂ ਨੇ ਕਰੇ ਬੁਲਟ ਦਿੱਤਾ ਮੁੰਡੇ ਨੂੰ ਜਿਹੜੇ ਕਬੱਡੀ ਪਾ ਦਿੱਤੀ ਹੈ। ਗਗੜੇ ਦਾ ਬਿੱਲਾ ਕੋਸ਼ਿਸ਼ ਕਰਦਾ, ਲੋਹਗੜ੍ਹ ਅਰਸ਼ ਕਮਰੇ ਪਰਿਵਾਰ ਦਾ ਖਿਡਾਰੀ ਨੰਬਰ ਜੋੜ ਗਿਆ। ਅੰਮ੍ਰਿਤ ਧਨੌਰੀ ਦੀ ਰੇਡ।
ਲਓ ਸਾਹਮਣੇ ਜਦੋਂ ਧਨੌਰੀ ਵਾਲਾ ਅੰਮ੍ਰਿਤ ਕਬੱਡੀ ਪਾ ਰਿਹਾ ਮੇਰੇ ਮਿੱਤਰੋ, ਮੱਥਾ ਟੇਕਿਆ ਮੁੰਡੇ ਨੇ, ਹੱਥ ਜੋੜੇ, ਲੱਗਿਆ ਰੱਬ ਨੂੰ ਧਿਆਉਣ ਲੋਕੋ, ਮਾਰੋ ਤਾੜੀਆਂ, ਸ਼ੇਰ ਨੂੰ ਦੇ ਥਾਪੀ, ਧਾਵੀ ਚੱਲਿਆ ਕਬੱਡੀਆਂ ਪਾਉਣ ਲੋਕੋ, ਪਰ ਦਾਰਾਪੁਰੀਆ, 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 ਇਹ ਕਹਿੰਦੇ ਫਾਟਕ ਬੰਦ ਕਰਦਾ, ਵੱਡੇ ਵੱਡੇ ਰੋਕਦਾ ਦਾਰਾਪੁਰੀਏ ਨੇ ਅੱਜ ਵਿਹੜੇ 'ਚ ਉਹ ਵੱਡੇ ਵੱਡੇ ਰੁਕੇ ਆ, ਵੱਡੇ ਵੱਡੇ ਰੁਕੇ ਆ। ਬਿੱਲਾ ਕਹਿੰਦੇ ਫੈਸਲੇ ਕਰ ਗਿਆ, ਨੰਬਰ ਰੇਡਰ ਦੇ ਹਿੱਸੇ ਦੇ ਵਿੱਚ ਜਾ ਜੁੜਿਆ ਆ। ਸਿੰਮਾ ਆ ਗਿਆ, ਇਹ ਥਰਾਜ ਦੀ ਧਰਤੀ ਦਾ ਖੱਬੇ ਖੱਬੇ ਪੱਟ ਦੇ ਆ ਲੋਹਰੇ ਵੀ ਕਹਿੰਦੇ ਜਵਾਨੀ ਚੜੀ ਹੈ, ਪੱਟ ਦੇ ਕਹਿੰਦੇ ਟਕਾ ਕੇ ਥਾਪੀ ਮਾਰੀ ਹੈ, ਪਰ ਚਾਰਾਂ ਦੇ ਵਿੱਚੋਂ ਚਾਰਾਂ ਦੇ ਵਿੱਚੋਂ ਅਰਜਨ ਗਗੜੇ ਵਾਲਾ ਆ ਨੰਬਰ ਰੇਡਰ ਦੇ ਹਿੱਸੇ ਦਾ ਜੁੜਿਆ। ਜਣਾ ਖਣਾ ਕਦੇ ਨਹੀਂ ਯਾਰ ਬਣਾਈਦਾ ਹੁੰਦਾ, ਹੌਸਲਾ ਉਹ ਰੱਬ ਜਿੰਦਾ ਵੱਡੇ ਭਾਈ ਦਾ। ਲੱਗ ਟੀਵੀਆਂ ਦੇ ਪਿੱਛੇ ਜਿਹੜਾ ਗੱਲ ਕਰਦਾ ਬੰਦਾ ਕਦੇ ਨਹੀਂ ਉਹ ਬਾਹ ਮਾਪਿਆਂ ਦੀ ਖੜਦਾ। ਬੜੇ ਮਹਿੰਗੇ ਸੌਦੇ ਇਸ਼ਕ ਦੀ ਹੱਟੀ ਦੇ, ਉਹ ਪਿੰਡ ਚੋਂ ਨੀ ਮੁੰਡੇ ਪਟੋਲੇ ਪੱਟੀ ਦੇ। ਕਰਨ ਮੁੰਡੇ ਹੌਸਲੇ ਬੁਲੰਦ ਚਾਹੀਦੇ, ਲੱਤਾਂ ਵਿੱਚ ਰੱਖਣੇ ਔਰ ਸੰਗ ਚਾਹੀਦੇ। ਲੋਗਰੀ ਆ ਗਏ ਪਾਉਣ ਦੇ ਲਈ।
ਲਓ ਲੋਰ ਵਾਲਾ ਅਰਸ਼ ਇਸ ਸਮੇਂ ਮੇਰੇ ਵੀਰੋ, ਇਹ ਨਿਊਜ਼ੀਲੈਂਡ ਖੇਡ ਆਇਆ, ਖੇਡ ਆਇਆ ਇੰਗਲੈਂਡ ਦੇ ਮੈਦਾਨਾਂ ਵਿੱਚ ਤੇ ਸਰੀਰ ਵੇਖ ਕੇ ਭੁੱਖ ਲੱਗਦੀ ਆ ਮੁੰਡੇ ਦੀ। ਲੋਰ ਅਰਸ਼ ਇਹਨੂੰ ਉੱਪਾ ਪੇਂਡਾ ਵਰਤ ਕਹਿੰਦੇ ਦੁਨੀਆ ਟੱਕਰ ਟੱਕਰ।
ਆਹ ਟੱਕਰ ਸਿਰੇ ਦੀ ਹੈ। ਸਾਡੇ ਅਵਰਿੰਦਰ ਜੀ, ਅਰਵਿੰਦਰ ਮਹਿਣਾ ਜੀ, ਉਹਨਾਂ ਵੱਲੋਂ ਦਾਰਾਪੁਰੀ ਹੈਰੀ ਦੇ ਲਈ ਜਿਹੜਾ ਪੰਜ ਸੌ
ਇੱਕ ਮਿੰਟ ਇੱਕ ਮਿੰਟ ਮਾੜਾ ਟਾਈਮ। ਜਿਹੜਾ ਓਪਨ ਚੋਂ ਪਹਿਲੇ ਨੰਬਰ ਤੇ ਆਈ ਸੀ ਟੀਮ, ਉਹ ਨਾ ਨਾਮ ਲੈਣ ਲਈ ਆ ਗਏ ਖੋਸਾ ਕੋਟਲਾ। ਸਾਬਕਾ ਐਮਐਲਏ ਸੁਖਜੀਤ ਸਿੰਘ ਕਾਕਾ ਲੋਕ ਨੇ ਬੇਨਤੀ ਹੈ ਕਿ ਪਹਿਲਾ ਨਾਮ ਜਿੱਤੀ ਹੋਈ ਟੀਮ ਨੂੰ ਦੇਣਾ।
ਬਹੁਤ ਬਹੁਤ ਸਤਿਕਾਰ ਹੈ, ਉਹ ਟੀਮਾਂ ਪ੍ਰਾਈਜ਼ ਲੈ ਲੈਣ। ਬਹੁਤ ਬਹੁਤ ਧੰਨਵਾਦ, ਕਿਉਂਕਿ ਆਹ ਮੈਚ ਹੀ ਆਪਣੇ ਕੋਲੇ ਬਈ ਜੀ ਆਪਾਂ ਇਹ ਬੋਲੀਏ ਉੱਪਾ ਵਾਲੀਏ ਕਹਿੰਦੇ ਅੰਮ੍ਰਿਤ ਗਗੜੇ ਦਾ ਅਰਜਨ, ਗਗੜੇ ਦਾ ਬਿੱਲਾ, ਜਾਫੀ ਚਾਰ ਚਾਰੇ ਪੱਟਾਂ ਦੇ ਥਾਪੀਆਂ ਮਾਰਦੇ ਆ। ਚਾਰਾਂ ਚੋਂ ਕੌਣ ਸਿੰਮੇ ਨੂੰ ਜੱਫਾ ਲਾਵੇਗਾ, ਚਾਰਾਂ ਚੋਂ ਕੌਣ ਬੱਲੇ ਬੱਲੇ ਕਰਾਵੇਗਾ, ਪਰ ਸਿੰਮਾ ਵਾਟਾਂ ਵੜਦਾ ਤੁਰਿਆ ਆਉਂਦਾ, ਬੜੇ ਤਗੜੇ ਨੰਬਰ ਦੇ ਵਾਧੇ ਆਪਣੀ ਟੀਮ ਦੇ ਲਈ ਕਰ ਦਿੱਤੇ ਆ। ਛੀਨੀਆਂ ਮਾਵਾਂ ਦੇ ਸ਼ੇਰ ਪੁੱਤ ਹੈ, ਇਹਨਾਂ ਦੀਆਂ ਦੁਨੀਆ 'ਚ ਗੱਲਾਂ ਨੇ, ਇਹ ਗੱਲਾਂ ਕਰਾਉਣੀਆਂ ਔਖੀਆਂ ਨੇ, ਇਹ ਮੁੱਲ ਮਿਹਨਤਾਂ ਦੇ ਪੈਂਦੇ ਆ। ਵੱਡਿਆ ਚੱਕ ਲਾ ਬਾਈ ਗੋ। ਲਓ ਸਾਹਮਣੇ ਕਬੱਡੀ ਪਾਉਣ ਦੇ ਲਈ ਫੇਰ ਭੋਲਾ, ਭੋਲਾ ਵਰਿਆ ਵਾਲਿਆ ਕਰ ਕੁਝ ਨਾ ਕੁਝ ਅੱਬਰਾ ਵਾਲਾ ਵੇਹਦਾ ਹੋਣਾ, ਪਰ ਸਾਹਮਣੇ ਰੇਡਰ ਦਾ।
ਮੇਰੀ ਬੇਨਤੀ ਆ ਗੇਜਾ ਸਾਊਂਡ ਨੂੰ ਜੀ, ਆ ਮਾਈਕ ਦੇ ਜਿਹੜੇ ਸੈੱਲ ਚੇਂਜ ਕਰ ਦੇਣਗੇ।
ਜਿਹੜੇ ਉਹ ਪ੍ਰਾਈਜ਼ ਲੈ ਲੈਣ। ਕਬੱਡੀ ਮਿੱਲਾ ਦੇ ਟੀਮ ਤੇ ਖੇਡੀ ਜਾਂਦੀ ਹੈ ਔਰ ਦੂਜੀ ਟੀਮ ਖੋਸਾ ਕੋਟ ਦਾ ਪ੍ਰਾਈਜ਼ ਲੈ ਲਵੇ। ਲਓ ਸਾਹਮਣੇ ਰੇਡ ਪਾਉਣ ਦੇ ਲਈ ਕਹਿੰਦੇ ਸਿੰਮਾ ਥਰਾਜ ਵਾਲਾ ਫੇਰ ਆ ਗਿਆ।
ਲਓ ਸਿੰਮਾ ਥਰਾਜ ਦੀ ਧਰਤੀ ਦੇ ਸਮੇਂ ਮੇਰੇ ਵੀਰੇ ਕਬੱਡੀ ਪਾ ਰਿਹਾ ਹੈ। ਅਰਜਨ ਗਗੜੇ ਵਾਲਾ ਤੇ ਉੱਪਾ ਵਾਲਾ ਮਰਤਾ ਨਾਲ ਮੰਗੀ ਤੇ ਗਗੜਾ ਪੈਂਦਾ ਬਿੱਲੇ ਦਾ। ਜੱਗੀ ਬਾਈ ਕਰਾਂ ਦੋਨੋਂ ਆਪਣੀਆਂ ਬਰਾਨਾਂ, ਦੋਨੋਂ ਘਰ ਦੀਆਂ ਟੀਮਾਂ ਖੇਡਦੀਆਂ। ਦਾਰਾਪੁਰ ਦਾ ਹੈਰੀ ਜਿੰਨੇ ਜੱਫੇ ਲਾਉਂਦਾ, ਰਾਮੋਨੀਆ ਜਗਦੇਵ ਸਿੰਘ ਪੰਨੂ ਜੱਦੀ ਪਿੰਡ ਭਾਵੇਂ ਕਮਾਲ ਕੇ ਹੈ, ਰਾਮੋਨੀਆ ਜੱਗੀ ਨਾਂ ਦੇ ਪ੍ਰਸਿੱਧੀ ਮਿਲੀ ਆ। ਨਿਊਜ਼ੀਲੈਂਡ ਦੀ ਕਬੱਡੀ ਵਿੱਚ ਵੱਡਾ ਨਾਮ ਹੈ ਦਾਰਾਪੁਰੀਆ, ਜਿੰਨੇ ਜੱਫੇ ਕੱਲੇ ਕੱਲੇ ਜੱਫੇ ਦਾ ਇੱਕ ਇੱਕ ਹਜ਼ਾਰ ਦੇਣਾ। ਰਾਮੋਰੀਆ ਜਗਦੇਵ ਸਿੰਘ ਵੱਲੋਂ ਆਇਆ, ਪਿੰਡਰਾਂ ਦੇ ਜੱਸੇ ਵਰਗੇ ਪੁੱਜੇ ਆ, ਨਾਲ ਪੰਡਤ ਵਰਗੇ, ਪਰ ਬੜਿਆ ਵਾਲਾ ਉਗਰਾ ਸੁੱਖਾ ਮਾਰ ਕਰਦਾ ਓਏ ਕਾਰਾ ਗੁਰਮੇਲ ਸਿੰਘ ਜਾਨ ਨੂੰ ਮੇਰੇ ਮਿੱਤਰੋ ਪੁੱਤਰ ਤੇ ਇਹ ਬੜਿਆ ਵਾਲਾ ਸੰਤੋਖ ਤਾਰਦਾ ਭਾਈ ਕਰਦਾ ਕੋਸ਼ਿਸ਼ ਪਾਸੇ ਅੰਮ੍ਰਿਤ ਧਨੌਰੀ ਤੇ ਬੜਿਆ ਵਾਲਾ ਤਾੜੀਆਂ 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 ਨਹੀਂ ਰੁਕਣੀਆਂ ਚਾਹੀਦੀਆਂ।
ਉਹ ਕਿੱਦਾਂ ਲੱਗਿਆ ਜੱਫਾ ਦੱਸੋ ਫਿਰ? ਆਹ ਦੁਨੀਆ ਖੁਸ਼ ਕਰ ਦਿੱਤੀ ਹੈ ਲੋਕਾਂ ਨੇ, ਤਾੜੀਆਂ ਦੀ ਵੀ ਢੇਰੀ ਲਿਆਤੀ ਹੈ। ਇਹ ਤਾੜੀਆਂ ਮਾਰ ਕੇ ਗਏ, ਇਹ ਤਾੜੀਆਂ ਤੁਸੀਂ ਘਰੇ ਨਹੀਂ ਲਿਜਾਣੀਆਂ, ਇਹ ਤਾੜੀਆਂ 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 ਇੱਥੇ ਮਾਰ ਦਿਓ, ਪਤਾ ਲੱਗ ਜੇ ਖਿਡਾਰੀਆਂ ਨੂੰ ਵੀ ਮਿਹਨਤ ਗਏ ਸਾਂ ਤੇ ਲੋਕਾਂ ਨੇ ਸਾਨੂੰ ਬੜਾ ਪਿਆਰ ਬਖਸ਼ਿਆ। ਇਹ ਕਹਿੰਦੇ ਦੂਜਾ ਸੇਮੀ ਹੈ, ਇੱਕ ਪਾਸੇ ਤਗੜਾ, ਇੱਕ ਪਾਸੇ ਥਰਾਜ ਹੈਰੀ ਨਾਲ ਕਾਲੂ ਹੈ। ਥਰਾਜ ਵਾਲੇ ਚਾਰ ਜੱਫੀ ਤਿਆਰ, ਚਾਰਾਂ ਦੇ ਵਿੱਚੋਂ ਕੌਣ? ਹੈਰੀ ਰੋਕਣਾ ਤੇ ਇਹਨੂੰ ਰੋਕ, ਹੈਰੀ ਫੜਨਾ ਤੇ ਇਹਨੂੰ ਫੜ, ਪਰ ਪਟਾਕੇ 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 ਪਟਾਕੇ, ਬੱਲੇ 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 ਬੱਲੇ, ਏ ਆ ਚੱਕ
ਆ ਚਾਕਾ ਇੱਕ ਪਾਸੇ ਨਵੀਂ ਦੀ ਉਮਰ ਦਾ ਇਸ ਸੀਜ਼ਨ ਵਿੱਚ ਛਾਇਆ ਹੋਇਆ ਥਰਾਜ ਦਾ ਕਾਲੂ ਤੇ ਜਾਂਗਲੀ ਪਿੰਡਾ ਭੋਲੇ ਦਾ, ਦੋ ਬੱਬਰ ਵੱਲ ਫਿਰ ਰਿਹਾ ਲੋਹਗੜ੍ਹੀ ਅਰਸ਼ਾ ਵੱਡੇ ਕਰਕੇ ਆ ਮੋਢੇ ਤੇ ਲਿਖਾਇਆ ਹੋਇਆ, ਕਾਲਰਾਂ ਤੇ ਲਿਖਾਇਆ ਹੋਇਆ ਲੋਹਗੜੀਆ। ਔਰ ਸਰਦਾਰ ਕਾਕਾ ਸਿੰਘ ਜੀ ਬੈਠੇ ਆ ਸਾਹਿਬ ਐਮਐਲਏ, ਉਹਨਾਂ ਦੇ ਪਿੰਡ ਦਾ ਮੁੰਡਾ, ਉਹਦੇ ਪਾਸੇ ਅਮਰ ਤੁੱਬੇ ਦੀ ਧਰਤੀ ਦਾ ਕੀਤੀ ਕੋਸ਼ਿਸ਼ ਤੇ।
ਪਰ ਆਓ ਲੋਹਗੜੀਏ ਨੇ ਤਗੜੇ ਨੰਬਰ ਦੇ ਵਾਧੇ ਕਰ ਦਿੱਤੇ ਹੈ।
ਉਧਰਲੇ ਪਾਸੇ ਬਾਬੂ ਵੀਰ ਸਿੰਘ ਹਾਂਗਕਾਂਗ ਦਾ ਪਰਿਵਾਰ, ਬਾਈ ਭੋਲਾ, ਬਾਈ ਨਿਰਮਲ, ਬਾਈ ਸੰਦੀਪ ਤੇ ਬਾਈ ਵਿਕਸੀ। ਲੋਹਗੜ੍ਹ ਵਾਲੇ ਅਰਸ਼ ਦੀਆਂ ਦੋ ਕਬੱਡੀਆਂ ਦੋ ਹਜ਼ਾਰ ਦੀਆਂ ਪੈਣਗੀਆਂ। ਲੋਹਗੜ੍ਹ ਵਾਲੇ ਅਰਸ਼ ਦੀਆਂ ਦੋ ਕਬੱਡੀਆਂ। ਆ ਤਾਰਾਪੁਰੀਆ, ਦੂਜੇ ਪਾਸੇ ਭੋਲਾ, ਇੱਕ ਪਾਸੇ ਪੁਲਟਾ ਦਾ ਮੋਟਰਸਾਈਕਲ ਵਾਲਾ ਜੇਤੂ ਤੇ ਦੂਜੇ ਪਾਸੇ ਹਰਿਆਣੇ ਵਾਲਾ, ਉਹ ਪੰਜਾਬ ਦੇ ਮੇਲੇ ਲੁੱਟਦਾ ਹਰਿਆਣੇ ਵਾਲਾ ਪੰਜਾਬ ਦੇ ਮੇਲੇ। ਸਿੰਮੇ ਦੀ ਰੇਡ ਬੋਲ ਵੱਡੇ ਵੀਰ ਦੀ।
ਲਓ ਸਾਹਮਣੇ ਕਹਿੰਦੇ ਥਰਾਜ ਵਾਲਾ ਫੇਰ ਆ ਗਿਆ ਕਬੱਡੀ ਪਾਉਣ ਦੇ ਲਈ। ਗਗੜੇ ਵਾਲਿਆ ਫੜ ਲੈ ਤਿਆਰੀ, ਗਗੜੇ ਵਾਲਿਆ ਕਰ ਲੈ ਤਿਆਰੀ, ਜੱਫਾ ਲਾਉਣ ਤੇ ਇਹਨੂੰ ਲਾ, ਫੜਨਾ ਤੇ ਇਹਨੂੰ ਫੜ। ਚਾਰਾਂ ਚੋਂ ਕੌਣ ਜੱਫਾ ਲਾਊ ਮੇਰੇ ਮਿੱਤਰੋ? ਚਾਰਾਂ ਦੀ ਕੀ ਪਲੈਨਿੰਗ? ਪਰ ਆ ਕਹਿੰਦੇ ਅਠਾਈ ਮੋਟਰਸਾਈਕਲਾਂ ਦਾ ਜੇਤੂ ਮੇਰੇ ਮਿੱਤਰੋ, ਤੇ ਇੱਕ ਕਹਿੰਦੇ ਟਰੈਕਟਰ ਜਿੱਤਿਆ ਹੋਇਆ, ਪਰ ਸਿੰਮਾ ਵੱਟਾਂ ਵੜਦਾ ਤੁਰਿਆ ਆਉਂਦਾ ਕਿ ਬੱਲੀਏ ਬਣਾਂਗੇ ਝਾਂਜਰ ਤੇਰੀ, ਨਾਲ ਨਾਲ ਤੇਰੇ ਤੁਰਨਾ।
ਵੀ ਚਾਂ ਮਿੱਤਰਾਂ ਨੇ ਕੋਕਾ ਬਾਨਾ ਚਾਹ ਬਣ ਜਾਣਾ ਸੁਰਮਾ,
ਨਹੀਂ ਤਾਂ ਪੱਕੇ ਬਣ ਜਾਵਾਂਗੇ ਆਹ ਜਾਂਦੀ ਤੇਰੀ ਦੇ ਮੁੜ ਕੇ।
ਅੱਜ ਦੋਨੋਂ ਟੱਕਰਾਂ
ਆਓ ਸੱਜਣੇ ਸ਼ਰੀਕਰੇ ਬਣ ਕੇ ਕਾਲੂ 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 ਕਾਲੂ
ਦਰਸ਼ਕ ਵੀਰੋ, ਮੁੰਡਾ ਇਹ ਸੀ ਜਿਹੜੇ ਉੱਠਿਆ ਨੇ ਫੇਰ ਵਰਿਆ ਲੱਗਦੀ ਤੇ ਤਾੜੀਆਂ ਮਾਰ ਲੋ ਜ਼ੋਰ ਦੀ। ਪਰ ਉਹ ਥਰਾਜ ਵਾਲਾ ਜਿਹੜੇ ਬਠਿੰਡੇ ਦੀ ਗੱਲ ਚੱਲਦੀ, ਜਦੋਂ ਥਰਾਜ ਤੋਂ ਬਾਅਦ ਢਿੱਲਵਾਂ ਤੇ ਪੱਪੇ ਦੀ ਗੱਲ ਆਉਂਦੀ ਹੈ। ਲੋਰੀ ਆਖਿਆ ਪਹਿਲੀ ਚਾਰ ਹਜ਼ਾਰ ਦੀ ਪੈਂਦੀ ਆ,
ਦੋ ਹਜ਼ਾਰ ਭੋਲੇ ਬਾਈ ਵੱਲੋਂ
ਤੇ ਦੋ ਹਜ਼ਾਰ ਰਾਮਰੀਆ ਜਗਦੇਵ ਬਾਈ ਨਿਊਜ਼ੀਲੈਂਡ ਵਾਲਾ, ਉਹਦੇ ਵੱਲੋਂ ਪਹਿਲੀ ਸਫਰ ਪੈ ਗਈ ਵੀ ਗੁੜੀ ਵਾਲਿਆ।
ਆਓ ਸਾਹਮਣੇ ਜਿਹੜੇ ਪਹਿਲੀ ਸਫਲ ਪਾ ਦਿੱਤੀ ਹੈ। ਮੈਂ ਵੀ ਜੱਗੀ ਬਾਈ ਬਹੁਤ ਬਹੁਤ ਸਤਿਕਾਰ ਹੈ, ਜਿੱਦਾਂ ਵੱਡਾ ਤੁਹਾਡਾ ਦਿਲ ਹੈ। ਮੈਂ ਤੇ ਇਹ ਕਹਿਣਾ ਹੁੰਦਾ, ਪਰਮਾਤਮਾ ਤੁਹਾਨੂੰ ਸਾਡੀ ਉਮਰ ਵੀ ਲਾਵੇ। ਕਬੱਡੀ ਨੂੰ ਬਹੁਤ ਕੁਝ ਦਿੱਤਾ, ਕਬੱਡੀ ਨੂੰ ਸਾਂਭੀ ਬੈਠੇ ਹੋ, ਬਹੁਤ ਬਹੁਤ ਸਤਿਕਾਰ ਹੈ। ਇਧਰ ਪੈਂਦੀ ਰੇਡ ਕਾਲੂ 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 ਵੇਰਿਆ ਫਿਰਦਾ, ਉਹ ਕਾਲੂ ਵੇਰਿਆ ਫਿਰਦਾ।
ਵਾਹ ਥਰਾਜ ਵਾਲਿਆ।
ਨਹੀਂ ਮਹਿਣੇ ਵਾਲੇ, ਇੱਕ ਗੱਲ ਦੱਸੋ, ਮੈਚ ਸਮਾਪਤ ਹੈ ਤੇ ਥਰਾਜ ਜਿੱਤ ਗਈ ਹੈ। ਇੱਕ ਗੱਲ ਦੱਸੋ, ਜੇ ਅੱਜ ਦਾ ਟੂਰਨਾਮੈਂਟ ਤੁਹਾਨੂੰ ਵਧੀਆ ਲੱਗਿਆ, ਅੱਜ ਦੇ ਪਲੇਅਰ ਵਧੀਆ ਲੱਗੇ, ਅੱਜ ਦੇ।